ਘਰੇ ਬਣਾਈਆਂ ਹੋਈਆਂ। ਹਾਂਜੀ। ਨਹੀਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਵਲੌਗ ਦੇ ਵਿੱਚ। ਤੇ ਹੋਰ ਕਿੱਦਾਂ, ਸਭ ਠੀਕ ਠਾਕ ਹੋ? ਮਹਾਰਾਜ ਕਰੇ ਸਾਰਿਆਂ ਦੇ ਘਰ ਤੰਦਰੁਸਤੀ ਰਵੇ। ਤੇ ਦੇਖੋ, ਕੰਮ ਚੱਲ ਰਿਹਾ, ਪਕੌੜੇ ਲੱਗੇ ਆ ਬਣਾਉਣ।
ਦੂਜਾ ਬਣ ਜਾਣਾ ਫਿਰ।
ਦੋ ਕੁ ਤਾਂ ਉਹਦੇ ਵਿੱਚ ਨਾਲ ਚੱਲ ਗਈਆਂ।
ਸਾਰਿਆਂ ਦਾ ਬਹੁਤ ਧੰਨਵਾਦ ਆ। ਅਸੀਂ ਅਰਦਾਸ ਕਰਦੇ ਹਾਂ ਵੀ ਤੁਹਾਡੀ ਅਰਦਾਸ
ਕਰ ਰਹੇ ਆ।
ਦੇਖਣ ਤੇ ਲੋਕ ਉਸ ਤੋਂ ਸਿੱਖਣ। ਸਾਡੇ
ਤੇ ਹਾਂ, ਹੈਗੇ ਨਿਕਲੇ ਹੈਗੇ ਨਾ, ਠੀਕ ਹੈ। ਤੇ ਲੱਗੇ ਆ ਪਾਲਕ ਪਕੌੜੇ, ਪਾਲਕ ਵਾਲੇ ਪਕੌੜੇ ਲੱਗੇ ਆ ਬਣਾਉਣ। ਤੇ ਮੰਡੀ ਨੂੰ ਗਏ ਆ। ਪਿਆਜ਼ ਵਾਲੇ ਵੀ, ਨਾਲ ਆਲੂ ਫਿੰਗਰ ਵੀ, ਨਾਲ ਮਿਰਚਾਂ ਵੀ।
ਸਤਿ ਸ਼੍ਰੀ ਅਕਾਲ ਭੈਣ।
ਆਓ ਕਿਤੇ।
ਹਾਂਜੀ ਵੀਰੇ।
ਚੇਤਾ ਭੁੱਲ ਗਏ। ਪੈਸੇ ਥੋੜੇ ਜਿਹੇ ਨਾਲ। ਤਾਜ ਚੱਲ ਲੈ ਆ ਪੁੱਤ, ਇਮਲੀ ਲੈ ਆ।
ਛੋਟਾ ਜਿਹਾ ਸੁਪਨਿਆਂ ਦਾ ਘਰ ਮਹਾਰਾਜ ਨੇ
ਰਾਜਾ, ਫੋਨ ਤੇ ਲੱਗਾ ਰਹਿਣਾ ਤੂੰ।
ਪਰਿਵਾਰ ਦੇ ਮੈਂਬਰ ਸਵੇਰ ਤੋਂ ਸ਼ਾਮ ਤੱਕ
ਮਨੁੱਖਤਾ ਦੀ ਸੇਵਾ ਚ ਗਏ। ਇੱਥੇ ਗਏ ਆ ਗਿੱਪੀ ਗਰੇਵਾਲ ਹੋਣੀਂ। ਆਪਾਂ ਵੀ ਵੇਖਣ ਗਏ ਹਾਂ, ਮੂਵੀ ਦੇਖਣ ਗਏ ਹਾਂ, ਪਰ ਮੈਂ ਵਲੌਗ ਬਣਾਇਆ ਸੀ, ਵਲੌਗ ਮੈਂ ਅਪਲੋਡ ਕੀਤਾ ਤੇ ਉਹ ਅਜੇ ਆ ਗਿਆ, ਕਲੇਮ ਆ ਗਿਆ ਉਹਦਾ, ਬਲੌਕ ਕਰ ਦਿੱਤਾ ਉਹਨੇ, ਕਹਿੰਦੇ ਵੀ ਅਸੀਂ ਯੂਟਿਊਬ ਤੇ ਨਹੀਂ ਪਾ ਸਕਦੇ, ਇਸ ਕਰਕੇ ਫਿਰ ਤੇ ਉਹ ਵਲੌਗ ਮੈਂ ਥੋੜ੍ਹੇ ਥੋੜ੍ਹੇ ਦਿਨਾਂ ਨੂੰ ਪਾਊਂਗਾ, ਜਦੋਂ ਇਹ ਫਿਲਮ ਆ ਜਾਂਦੀ ਹੈ ਰਿਲੀਜ਼, ਜਿੱਦਾਂ ਯੂਟਿਊਬ ਤੇ ਜਿੱਦਾਂ ਆ ਜਾਂਦੇ ਆ, ਜਿੱਦਾਂ ਉਹਨਾਂ ਦੇ ਕਲਿੱਪ ਆ ਜਾਂਦੇ ਜਦੋਂ, ਇਹ ਮਤਲਬ ਕਿ ਆਪਾਂ ਪਾਵਾਂਗੇ। ਅਜੇ ਆ ਨਹੀਂ ਸਕਦੇ, ਪਾ ਨਹੀਂ ਸਕਦੇ, ਬਲੌਕ ਆ ਰਿਹਾ ਇਸ ਕਰਕੇ। ਹਾਂਜੀ, ਲਓ ਜੀ, ਤਿਆਰੀ ਹੋ ਰਹੀ ਹੈ। ਬਸ 2-3 ਮਿੰਟਾਂ ਤੱਕ ਸ਼ਾਇਦ ਪਕੌੜੇ ਨਿਕਲਣੇ ਸ਼ੁਰੂ ਹੋ ਜਾਣਗੇ। ਤੇ ਅੱਜ ਐਤਵਾਰ, ਐਤਵਾਰ ਦਾ ਕਰਕੇ ਨਿਆਣੇ ਇੱਥੇ ਘਰੇ, ਤੇ ਬੱਚਿਆਂ ਕਰਕੇ ਫਿਰ ਕਹਿੰਦੇ ਪਕੌੜੇ ਬਣਾਈਏ। ਮੈਂ ਚਲੋ ਵੇਖ ਲਓ, ਬਣਾ ਲਓ, ਪਕੌੜੇ ਬਣਾ ਲਓ। ਤੇ ਇਮਲੀ ਲੈ ਕੇ ਆਇਆ ਦੁਕਾਨ ਸੌਸ ਵਾਸਤੇ। ਸੌਸ ਆਪਾਂ ਬਣਾ ਲੈਣੀ ਘਰੇ ਹੀ।
ਕੱਲੀ ਮਿੱਠੀ ਬਣਾਉਣੀ, ਗ੍ਰੀਨ ਨਹੀਂ।
ਇਹ ਕਿੱਦਾਂ ਬੋਲਦੀ ਤੂੰ?
ਇਹਦੇ ਛਾਲੇ।
ਇਹਦੇ ਛਾਲੇ ਹੋਏ ਆ। ਕੱਲ੍ਹ ਦਾ, ਕੱਲ੍ਹ ਦਾ ਹੀ ਜ਼ਿਆਦਾ ਹੋ ਗਿਆ ਤੇ ਉਹ ਇੱਕ ਪਾਸਾ ਇਹਦਾ ਮੂੰਹ ਦਾ ਜਿਹੜਾ ਉਹ ਦਰਦ ਕਰਨ ਡਿਆ। ਦਵਾਈ ਲੈ ਕੇ ਆਈ ਹੁਣ। ਚੱਲ ਹੁਣ ਪਕੌੜੇ ਖਾ ਲੈ, ਕੋਈ ਨਹੀਂ। ਚਲ ਖਾ ਲੈ ਟੱਬ। ਬਾਲਟੀ। ਬਾਲਟੀ ਚਾਹੀਦੀ। ਚਲੋ, ਧੋ ਲਓ ਚੰਗੀ ਤਰ੍ਹਾਂ ਇਹਨੂੰ ਹੁਣ। ਥੋੜ੍ਹਾ ਥੋੜ੍ਹਾ ਕਟਿੰਗ ਕਰਕੇ ਫਿਰ।
ਅੰਦਰ ਇਮਲੀ ਪਈ ਆ ਨਾ, ਤੇ ਉਹ ਲੈ ਆਓ, ਸੌਸ ਬਣਾਈ।
ਠੀਕ ਹੈ, ਓਕੇ।
ਮਾਲਕ ਸਿਰਫ ਇੱਕੋ ਗੱਲ ਹੀ ਸਿਖਾ ਕੇ ਗਏ ਨੇ ਕਿ ਹਮੇਸ਼ਾ ਵਿੱਚ ਰਹੋ, ਆਪਣੇ ਆਪ ਨੂੰ ਹਮੇਸ਼ਾ ਕਾਇਮ ਰੱਖੋ, ਨਾਨਕ ਨਾਮ ਚੜ੍ਹਦੀ ਕਲਾ।
ਤੂੰ ਫੜ ਲਿਆ ਫੋਨ? ਤੇਰੇ ਭਾਣੇ ਸਰਬੱਤ ਦਾ ਭਲਾ। ਲਓ ਜੀ, ਇੰਨੀ ਬਹੁਤ ਨਹੀਂ ਸੀ ਸੌਸ? ਇੰਨੀ ਬਹੁਤ ਨਹੀਂ ਮਿਲੀ?
ਨਹੀਂ, ਥੋੜ੍ਹੀ ਜਿਹੀ ਪਾਣੀ।
ਚਲੋ, ਹੋਰ ਪਾਉਣੀ ਇਹਦੇ ਚ?
ਆਹ ਪਰਾਂ ਕਰੋ ਤੇ ਖੋਲ ਕੇ ਵਿੱਚ ਪਈ। ਉਹ ਮੰਜਾ ਲਿਆਉਣਾ ਸੀ।
ਏਦਾਂ ਹੀ ਕੱਟਦੀ, ਕੱਟਦੇ। ਇੰਨੀ ਕੁ?
ਜੇ ਗ੍ਰੀਨ, ਗ੍ਰੀਨ ਹੈ ਬਣਾਉਣੀ?
ਨਹੀਂ, ਗ੍ਰੀਨ ਰਹਿਣ ਦੇ।
ਉਹ ਤਾਂ ਨਾ ਰਹਿ ਗਿਆ।
ਫੇਰ।
ਖਾਣੀ ਹੈ ਨਹੀਂ ਗ੍ਰੀਨ ਬਾਅਦ ਚ।
ਲੋੜ ਨਹੀਂ ਉਹਦੀ, ਮਿੱਠੀ ਸੀ। ਹਾਂ।
ਦਵਾਈ ਨਾਲ ਫਰਕ ਜਿਹਾ ਨਹੀਂ ਹਲੇ ਲੱਗਣ ਡਿਆ।
ਹੌਲੀ ਹੌਲੀ ਪੈਣਾ ਕਿ ਟਾਈਮ ਲੱਗ ਕੇ ਪੈਣਾ। ਇਮਲੀ ਪਹਿਲਾਂ ਸਕੂਲੇ ਜਾਣਾ ਤੇ ਏਦਾਂ ਹੀ ਖਾਈ ਜਾਣੀ ਇਮਲੀ। ਇਮਲੀ ਲੈ ਲੈਣੀ ਜਾਂ ਕਿਸੇ ਦੁਕਾਨ।
ਉਹ ਦੂਜੀ ਹੁੰਦੀ ਮਿੱਠੀ ਜਿਹੀ ਵਿੱਚ।
ਨਹੀਂ, ਉਹ ਦੂਜੀ ਹੁੰਦੀ, ਬਣਾਈ ਹੁੰਦੀ ਸੀ ਨਾ। ਉਹ ਤੇ ਬਣਾਈ ਹੁੰਦੀ ਸੀ ਨਾ। ਤੇ ਇਹ ਵਾਲੀ ਦਹੀਂ।
ਯੁਵਰਾਜ ਸਿੰਘ ਨੇ ਕਦੋਂ ਆਉਣਾ?
ਕੀ ਪਤਾ ਕਦੋਂ ਆਉਣਾ।
ਉਹਦੇ ਫੇਵਰੇਟ।
ਇਹ ਉਦਾਂ ਹੀ ਸਵਾਦ ਲੱਗਦੀ ਹੁੰਦੀ।
ਉਹਦੇ ਤੇ ਪਕੌੜੇ ਫੇਵਰੇਟ ਵਾ ਤੇ।
ਕਿੱਥੇ ਗਿਆ ਵਾ?
ਮੈਚ। ਇੱਥੇ ਗਏ ਆਪਣੇ।
ਦੰਦ ਖੱਟੇ ਕਰਨੇ। ਗਰਮੀ ਅਜੇ ਹੈਗੀ ਜੇ।
ਪਾਲਕ ਵਾਧੂ ਹੋ ਜਾਣੀ ਆ ਤੇ ਤੁਸੀਂ ਚਾਵਲ ਦੀ ਗੁੱਟੀ ਲੈ ਆਉਂਦੇ ਤੇ ਪਾਲਕ ਨੂੰ।
ਪਾਲਕ ਕੱਟ ਲਈਏ ਥੋੜ੍ਹੀ ਥੋੜ੍ਹੀ। ਪਕੌੜੇ ਖਾਣੇ ਸੌਖੇ ਆ, ਨਾਲ ਕਰਾਉਣਾ ਵੀ ਪੈਂਦਾ ਕੰਮ। ਥੋੜ੍ਹੀ ਵੱਡੀ ਵੱਡੀ ਕੱਟਣੀ ਕਿ ਠੀਕ ਹੈ?
ਠੀਕ ਠੀਕ ਜੀ।
ਹੈ?
ਠੀਕ ਠੀਕ।
ਠੀਕ ਹੈ। ਨਹੀਂ, ਆਹ ਦੇਖ ਲਓ, ਠੀਕ ਹੈ।
ਠੀਕ ਹੈ।
ਪਕੌੜੇ ਹਣ ਫਿਰ ਪ੍ਰੋਗਰਾਮ ਦੇ ਪਕੌੜੇ ਰੋਜ਼ ਰੋਜ਼ ਖਾਈ ਦੇ ਮੁੜ ਕੇ ਪਕੌੜੇ। ਆਹ ਸਿਆਲ ਜਦੋਂ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ, ਫੇਰ ਕਦੀ ਵਿਆਹ ਕਿਸੇ ਦਾ, ਕਿਸੇ ਦਾ ਮਰਗਾਂ ਤੇ, ਕਿਸੇ ਦੇ ਵਿਆਹਾਂ ਤੇ, ਕਿਸੇ ਦੇ ਸਗਨਾਂ ਤੇ, ਕਿਸੇ ਦੇ, ਮਤਲਬ ਕਿ ਪਕੌੜੇ ਹੀ ਪਕੌੜੇ ਹੁੰਦੇ। ਤੇ
ਆਪਾਂ ਤਾਂ ਅੱਜ ਬਰਥਡੇ ਵਾਲੇ ਦਿਨ ਬਣਾਉਂਦੇ।
ਪੂਤਨਾ ਲੈ ਆਉਣਾ। ਉਦਣ ਹੀ ਬਣਾ ਲਾਂਗੇ ਕੋਈ ਨੀ।
ਹੁਣ ਨਹੀਂ ਬਣਾਉਣੇ ਥੋੜੇ।
ਕਿਉਂ? ਕਰ ਦੋ, ਹਵਾ ਤਿੱਖੀ ਹੈ ਨਾ।
ਤੇ ਇੱਥੇ ਹੀ ਬਣਾ ਕੇ। ਮੇਰਾ ਰੋਟ ਪਾਉਂਦੇ ਆ ਸਾਰੇ ਦੇਖ।
ਬਣ ਗਈ ਹੈ। ਲਓ ਜੀ, ਸੌਸ ਤੇ ਬਣ ਗਈ ਆਪਣੀ। ਉਹਦੀ ਜੀ ਬਣਾ ਲਈ ਮਿਰਚਾਂ ਵਾਲੀ ਚਿੱਲੀ।
ਪੂਤਨਾ ਉੱਪਰੋਂ ਲੈ ਕੇ।
ਨਹੀਂ।
ਪਾਣੀ। ਚਲਾਉਣਾ।
ਲਓ ਜੀ, ਆ ਜਾਓ, ਚੱਲੀਏ ਪੂਤਨਾ ਲੈਣ ਕੋਠੇ ਤੋਂ। ਦੇਖੋ ਪੂਤਨਾ ਲੱਗਾ ਕਿੰਨਾ ਬੜਾ ਕਰਾਰਾ ਪੂਤਨਾ ਜੀ। ਤੇ ਇਹ ਹੋਰ ਹੀ ਚੀਜ਼ ਹੈ ਨਾ। ਜੀ, ਪੂਤਨਾ ਤੋੜ ਲਿਆ। ਲੈ ਜਾ ਕੇ ਪੱਤੇ ਜਿਹੇ ਕਰ ਲਾਂਗੇ ਵੱਖਰੇ। ਤੇ ਆਲੂ ਕੱਟ ਲਈਏ ਹੁਣ।
ਆਹ ਪਾ ਲੈਂਦੇ, ਆ ਪਾ ਲੈਂਦੇ ਨਾ ਸੌਸ ਚ, ਸੌਸ ਚ।
ਹਾਂ।
ਮਗਜ, ਮਗਜ ਨਾ।
ਕਿਆ ਜੀ ਮਗਜ?
ਹਾਏ, ਮੋਟੇ ਚੀਰਨ ਡਏ ਤੁਸੀਂ ਤੇ।
ਹਾਂ।
ਇਹ ਤੇ ਦਿਖਣੇ ਵੀ ਨਹੀਂ ਬੁਰੇ ਮੋਟੇ ਜਿਹੇ।
ਕਿਉਂ? ਆਲੂ ਬੁਰੇ ਲੱਗਣੇ? ਆਲੂ ਬੁਰੇ ਲੱਗਦੇ ਹੁੰਦੇ ਆ?
ਛੋਟੇ ਕਰ ਦਿੰਦੇ ਆ।
ਬਟਾਲਿਓਂ ਪੂਣੀ ਲਿਆਂਦੀ ਸੀ।
ਹੈਂ?
ਵਧੀਆ ਚੱਲਣ ਡਈ।
ਹਾਂਜੀ।
ਆਹ ਉਦਣ ਬਟਾਲਿਓਂ ਪੂਣੀ ਲਿਆਂਦੀ ਨਵੀਂ।
ਵਧੀਆ ਪਕੌੜਿਆਂ ਵਾਸਤੇ ਕਿ। ਠੀਕ ਹੈ?
ਨਹੀਂ ਹੈਗੀ।
ਨਹੀਂ, ਨਹੀਂ, ਠੀਕ ਹੈ, ਛੋਟੇ ਕਰਤੇ ਹੈਂ।
ਹਲੇ ਵੀ ਵੱਡੇ।
ਇੰਨੇ ਇੰਨੇ ਬਰੀਕ ਥੋੜ੍ਹੀ।
ਦਿਖਣ ਵਾਲਾ ਨਾ ਵਿੱਚ ਪਾਏ।
ਲੈ। ਆਪੇ ਹੋ ਜਾਣੇ ਆ ਦੂਜੇ, ਸਹੀ ਹੋ ਜਾਣੇ। ਜੀ ਮੇਰੇ ਆਲੂ ਤੇ ਕੱਟੇ ਤੇ ਪਸੰਦ ਨਹੀਂ ਆਏ ਤੇ ਮੈਂ ਮੋਟੇ ਕੱਟ ਤੇ, ਕਹਿੰਦੀ ਮੋਟੇ ਆ।
ਆਹ ਸੌਸ ਬਣ ਗਈ।
ਸੌਸ ਆ ਬਣ ਗਈ ਐ, ਦੇਖੋ, ਵਾਹ ਵਾਹ, ਐ ਵਿੱਚ ਮਗਜ ਪਾ ਤੇ। ਇਹ ਆਪਣੇ ਇੱਧਰ ਵੀ ਪਾਉਂਦੇ ਆ ਦੂਜੇ ਕੇਲੇ ਪਾਉਂਦੇ ਹੁੰਦੇ ਆ ਮਾਝੇ ਦੇ ਵਿੱਚ, ਕੇਲੇ ਪਾਉਂਦੇ ਹੁੰਦੇ ਮਾਝੇ 'ਚ।
ਕੇਲੇ ਵੀ ਪਾਈਦੇ ਆ।
ਮਾਝੇ 'ਚ ਪਾਉਂਦੇ ਹੁੰਦੇ ਕੇਲੇ।
ਇੱਧਰ ਵੀ ਪਾਉਂਦੇ ਆ ਬਈ।
ਇੱਧਰ ਉਹ ਦੂਜਾ ਪਾਉਂਦੇ ਹੁੰਦੇ ਆ, ਦੂਜੇ ਕਾਜੂ।
ਕਾਜੂ ਬਦਾਮ।
ਕਾਜੂ ਬਦਾਮ।
ਆਹੋ।
ਹਾਂਜੀ, ਇੱਧਰ ਹੀ ਪਾਉਂਦੇ।
ਕਾਜੂ ਪਾ ਲਓ।
ਇੱਧਰ ਨਹੀਂ। ਇੰਨੇ ਬਰੀਕ ਬਰੀਕ ਦੱਸ ਕੀ ਪਤਾ ਲੱਗਣਗੇ?
ਪਤਾ ਲੱਗਣ।
ਬਸ ਪਾਲਕ ਇੰਨੀ ਬਹੁਤ ਹੈ। ਹੈਂ? ਚਲੋ ਠੀਕ ਹੈ ਕੋਈ ਨੀ।
ਕੋਈ ਨਹੀਂ, ਲੋੜ ਪਊ ਤੇ ਪਾ ਲਾਂਗੇ।
ਹਾਂ।
ਜ਼ਿਆਦਾ ਮੁੜ ਕੇ ਸਹੀ ਨਹੀਂ ਲੱਗਦੀ।
ਪਿਆਜ਼ ਵੀ ਰਲਾ ਦੇਣੇ ਵਿੱਚ ਹੀ। ਚਲੋ।
ਅਨਾਰਦਾਨਾ, ਜਵੈਣ।
ਅੱਛਾ, ਆਹ ਜਵੈਣ ਹੈ?
ਇਹ ਜਵੈਣ ਨਹੀਂ, ਅਨਾਰਦਾਨਾ।
ਅਨਾਰਦਾਨਾ ਵਾ, ਹਾਂ।
ਜਵੈਣ ਵੀ ਐਵੇਂ ਲਿਆਂਦੀ ਸੀ ਅੰਦਰੋਂ। ਜਵੈਣ ਇਹ ਵੀ ਚੱਲ ਪਚ ਜਾਂਦੇ ਆ, ਪੇਟ ਦਰਦ ਨਹੀਂ ਹੁੰਦੀ।
ਹਾਂ।
ਵਧੀਆ ਲੱਗਦੀ ਹੈ।
ਤੇ ਜਵੈਣ ਪੈ ਗਈ ਹੁਣ, ਜਵੈਣ ਵੀ ਪਾ ਤੀ ਵਿੱਚ। ਆਪਾਂ ਨੂੰ ਪਕੌੜਿਆਂ ਦਾ ਕੋਈ ਸਾਈਡ ਇਫੈਕਟ ਨਾ ਹੋਵੇ, ਠੀਕ ਨੀ? ਰੋਟੀ ਪਚ ਜਾਵੇ ਹਾਂ, ਪਕੌੜੇ ਪਚ ਜਾਣ ਜਿਹੜੇ, ਨਾਲ ਫਿਰ ਅਨਾਰਦਾਨਾ, ਨਾਲ ਜਵੈਣ, ਤੇ ਚਲੋ ਗੈਸ ਗੂਸ ਨਹੀਂ ਹੁੰਦੀ।
ਪੰਜਾਬੀਆਂ ਨੂੰ ਨਹੀਂ ਹੁੰਦਾ। ਗ੍ਰੀਨ ਹਰੀ ਚਟਨੀ ਬਣਾਉਣੀ ਹਲੇ।
ਆਹੋ, ਉਹ ਵਧੀਆ। ਚੱਲ ਆਪਾਂ ਇਹ ਆ ਵੀ ਹਾਂ, ਪਕੌੜਿਆਂ ਨਾਲ ਆਪਾਂ ਰੋਟੀ ਰਾਟੀ ਵੀ ਖਾ ਸਕਦੇ ਆਂ।
ਕਰਾਰੀ? ਲੂਣ ਕਰਾਰੀ ਠੀਕ।
ਉਹਦੇ ਨਾਲ ਵਧੀਆ। ਹਾਂ, ਨਹੀਂ ਨਹੀਂ, ਠੀਕ ਰੱਖੀ।
ਸਾਡੇ ਤੇ ਛਾਲੇ ਹੋਏ, ਫਿਰ ਸਾਡੇ ਕੋਲ ਇੰਨੀ ਤਿੱਖੀ ਵੀ ਨਹੀਂ।
ਨਹੀਂ ਨਹੀਂ ਨਹੀਂ, ਰਹਿਣ ਦੇ, ਠੀਕ ਹੀ ਰੱਖ, ਠੀਕ ਰੱਖ ਦੇ। ਉਂਗਲ ਚੜ੍ਹ ਗਈ, ਉਂਗਲ ਨੂੰ ਕਲਰ ਚੜ੍ਹ ਗਿਆ ਹੈ।
ਤੇ ਸੌਸ।
ਆਹ ਸੌਸ ਦਾ।
ਬੜੀਆਂ ਚੀਜ਼ਾਂ ਵਧੀਆ, ਬੜੀ ਵਧੀਆ ਚੀਜ਼ਾਂ ਐ ਸਾਡੀਆਂ। ਜਿਹੜਾ ਪਾਣੀ ਦੇ ਵਿੱਚੋਂ ਫੇਰ ਲੈਂਦੇ ਆਂ ਆਪਾਂ ਜਿੱਦਾਂ ਈ, ਏਦਾਂ ਈ ਚੀਜ਼ ਪਾ ਕੇ ਧੋ ਕੇ ਰੱਖ ਲਈ ਦੀ ਚੀਜ਼। ਇਹ ਵੀ ਬਾਬੇ ਦੇ ਵਿਆਹ ਤੋਂ ਲਿਆਂਦੀਆਂ ਬਟਾਲੇ ਤੋਂ।
ਉਹ ਮਸਾਲਾ ਫੜਾਇਆ।
ਲਿਆਓ ਦੂਜਾ ਹੁਣ। ਹੈਂ?
ਕਿ ਨਹੀਂ?
ਨਹੀਂ, ਨਹੀਂ, ਠੀਕ ਹੈ। ਹਾਂ, ਠੀਕ ਹੈ, ਠੀਕ ਹੈ, ਸਹੀ ਹੈ।
ਆਹ ਵੇਸਣ ਦਾ ਡੱਬਾ ਤੇ ਆ ਵੀ ਭਰਿਆ।
ਲੈ, ਤੇ ਐਵੇਂ ਕਹਿੰਦੇ?
ਨਹੀਂ ਜੇ ਤੇ ਇੱਥੇ ਪਾਇਆ, ਮੈਂ ਸਵੇਰੇ ਪਾਇਆ।
ਹਾਂ, ਬਸ ਠੀਕ।
ਨਵਾਂ ਨਹੀਂ ਲਿਆਂਦਾ ਪਾਇਆ।
ਹਾਂ। ਲਓ ਜੀ, ਮਟੀਰੀਅਲ ਹੋ ਰਿਹਾ ਤਿਆਰ ਪਕੌੜਿਆਂ ਦਾ। ਮੇਰੇ ਮੂੰਹ 'ਚ ਪਾਣੀ ਪਹਿਲਾਂ ਹੀ ਆਈ ਜਾਂਦਾ, ਕਿਉਂਕਿ ਲੱਗੀ ਆ ਹੁਣ ਭੁੱਖ ਨਾਲ।
ਅੱਜ ਤੇ ਓਦਾਂ ਹੋਈ ਜਾਂਦਾ ਚੱਲਦੇ।
ਹਾਂ, ਛਾਲਿਆਂ ਨਾਲ ਆਈ ਜਾਂਦਾ।
ਛਾਲੇ ਖਰਾਬ ਹੋਇਆ।
ਹਾਂ।
ਪਤਾ ਨਹੀਂ ਕਾਹਦੇ ਨਾਲ ਹੋ ਗਿਆ।
ਕਿਸੇ ਵੇਲੇ ਮਤਲਬ ਕਿ ਕੋਈ ਚੀਜ਼ ਖਾਧੀ ਜਾਂਦੀ ਏਦਾਂ ਦੀ।
ਦਵਾਈ ਲੈਣ ਗਏ ਤੇ ਉਹ ਕਹਿੰਦੇ ਕੀ ਖਾਧਾ, ਮੈਂ ਖਾਧਾ ਤੇ ਕੋਈ ਨਹੀਂ।
ਅਜੇ ਤਾਂ ਖਾਣ ਲੱਗੇ ਹੈਗਾ, ਬਣਾਉਣ ਲੱਗੇ ਆ ਅਜੇ ਤੇ।
ਤਾਜ ਦੀ ਪਹਿਲਾਂ ਲਈ ਤੇ ਤਾਜ ਵੀ ਕਹਿੰਦਾ ਮੇਰੇ ਛਾਲੇ ਹੋਏ, ਫਿਰ ਮੈਂ ਲਈ। ਡਾਕਟਰ ਹੱਸਣ ਡਿਆ ਪਿਆ। ਕਹਿੰਦਾ ਤੁਸੀਂ ਕੀ ਖਾਧਾ? ਮੈਂ ਕਿਹਾ ਨਹੀਂ, ਇਕੱਠਿਆਂ ਨੇ ਰੋਟੀ ਖਾਧੀ ਉਦੋਂ ਦੀ, ਹੋਰ ਤੇ ਕੁਛ ਖਾਧਾ ਨਹੀਂ।
ਵੇਸਣ ਹੋਰ ਪਾ ਥੋੜ੍ਹਾ।
ਉਹ ਲੱਗੀ। ਮਿਰਚਾਂ ਥੋੜ੍ਹੀਆਂ ਲੱਗਦੀਆਂ ਨੇ।
ਮਿਰਚਾਂ ਥੋੜ੍ਹੀਆਂ? ਨਹੀਂ, ਠੀਕ ਹੈ, ਕੋਈ ਨਹੀਂ। ਲਾਲ ਲਾਲ ਨਹੀਂ ਹੈਗੀ ਮਿਰਚ?
ਲਾਲ ਫਿਰ ਦੂਜੀ ਆ।
ਕਾਲੀ ਮਿਰਚ ਪਾ ਲਾ ਥੋੜ੍ਹੀ।
ਕਾਲੀ ਤੇ ਪਾ ਲਈ ਮਸਾਲੇ ਦੇ ਨਾਲ।
ਹਾਂ, ਬਸ ਠੀਕ ਹੈ। ਕਾਲਾ ਲੂਣ ਨਹੀਂ ਪਾਉਣਾ ਚਾਹੀਦਾ ਫਿਰ?
ਚਿੱਟਾ ਪਾ ਲਿਆ।
ਕਾਲਾ ਲੂਣ ਪਾਉਣਾ ਚਾਹੀਦਾ, ਕਾਲਾ ਲੂਣ ਵਧੀਆ ਸਵਾਦ ਹੁੰਦਾ ਕਾਲਾ।
ਬੰਦ ਕੀਤੀ ਵੀਡੀਓ?
ਵਿੱਚ ਰਹਿ ਗਈ ਥੋੜ੍ਹੀ, ਹੁਣ ਹੋਰ ਪਾਉਣੀ ਪੈ ਗਈ ਉਹ।
ਰੋਟੀ ਨਾ ਫਿਰ ਤੁਸੀਂ ਕਹਿੰਦੇ ਖਾਣੀ।
ਰੋਟੀ ਤੇ ਹੁਣ ਤੇ ਭੁੱਖ ਲੱਗੀ ਏਦਾਂ ਰੋਟੀ ਤੇ। ਬਾਕੀ ਮਾਝੇ ਵਾਲੇ ਆ, ਪਕੌੜਿਆਂ ਨਾਲ ਰੋਟੀ ਖਾ ਲੈਂਦੇ ਹੁੰਦੇ ਮਾਝੇ ਦੇ ਵਿੱਚ। ਹੁਣ ਕਾਲਾ ਲੂਣ ਪਾਉਣਾ ਸੀ ਯਾਰ।
ਨਹੀਂ ਯਾਰ, ਵੈਸੇ।
ਚਲੋ ਕੋਈ ਨਹੀਂ। ਪਕੌੜੇ ਬਣਨ ਲੱਗ ਪਏ। ਆਹਾ ਹਾ ਹਾ ਯਾਰ।
ਪਕੌੜੇ ਤੇ ਬਣਾ ਲਏ ਤੇ ਹਲੇ ਗ੍ਰੀਨ ਸੌਸ ਰਹਿ ਗਈ।
ਹਾਂ। ਚਲੋ ਜੀ, ਆਪਾਂ ਵੀ ਯੋਗਦਾਨ ਪਾ ਦਈਏ ਥੋੜ੍ਹਾ ਜਿਹਾ।
ਪਕੌੜੇ।
ਪਕੌੜੇ।
ਕੰਮ ਬਹੁਤ ਵੱਧਦਾ ਹੁੰਦਾ, ਖਿਲਾਰਾ ਵੀ ਬੜਾ ਪੈਂਦਾ। ਮਾਰ ਲਾ ਸੌਕੇ। ਚਲੋ। ਬਸ ਕਰੋ।
ਲਓ ਜੀ, ਹੋ ਗਏ ਤਿਆਰ। ਅਜੇ ਕੱਚਾ ਪੂਰ ਕੱਢਿਆ ਓਦਾਂ, ਇੱਕ ਕੱਢਣਾ ਅਜੇ। ਫੇਰ ਥੋੜ੍ਹੇ ਕਰੰਚੀ ਜਿਹੇ ਹੋਣੇ ਆ ਵਧੀਆ ਜੀ ਕਰਕੇ ਫੇਰ ਹੋਣੇ ਆ। ਤੇ ਹੁਣ ਕਹਿੰਦੇ ਚੈੱਕ ਕਰੋ, ਤੇ ਹੁਣ ਚੈੱਕ ਕਰਦੇ ਵੇਖਦੇ ਆ। ਇਹ ਗਰਮ ਆ। ਲਓ ਜੀ, ਚੈੱਕ ਕਰਨ ਲੱਗੇ।
ਕੰਵਲ ਦੇ ਪਕੌੜੇ ਚੈੱਕ ਕਰ।
ਕੰਵਲ ਦੇ ਪਕੌੜੇ। ਕਰੰਚੀ ਤਾਂ ਉਦਾਂ ਵੀ ਕੰਵਲ ਬਣ ਗਏ ਮੈਂ ਥੋੜ੍ਹੇ ਜਿਹੇ।
ਲੂਣ ਮਿਰਚ ਦੇਖਣੀ ਬਸ।
ਹਾਂ।
ਸਹੀ ਹੈ ਕਿ ਫਿੱਕੇ?
ਠੀਕ ਹੈ। ਠੀਕ ਜੀ ਹੈ, ਮਤਲਬ ਕਿ ਜ਼ਿਆਦਾ।
ਜ਼ਿਆਦਾ ਨਹੀਂ? ਹੋਰ ਪਾਵਾਂ ਫਿਰ? ਮੈਂ ਮੁੜ ਕੇ ਬੱਚਿਆਂ ਕੋਲ ਵੀ ਨਾ ਖਾਧੇ ਗਏ, ਫਿਰ ਜ਼ਿਆਦਾ ਮਿਰਚ ਦਾ ਕੀ ਫਾਇਦਾ?
ਠੀਕ ਹੈ, ਨਾਰਮਲ ਜੀ ਹੈ।
ਆਹੋ।
ਹੈਂ? ਠੀਕ ਹੈ, ਨਾਰਮਲ ਜੀ, ਜ਼ਿਆਦਾ ਨਹੀਂ।
ਸਹੀ ਆ।
ਹਾਂ।
ਚੱਲ।
ਲੱਗਣ ਡਿਆ ਘੱਟ ਸੇਕ, ਬਹੁਤ ਘੱਟ ਲੱਗਦਾ, ਬੜਾ ਘੱਟ ਲੱਗਣ ਡਿਆ ਸੇਕ, ਤੇ ਇਸ ਕਰਕੇ ਟਾਈਮ ਲੱਗਣ ਡਿਆ ਜ਼ਿਆਦਾ। ਤੇ ਉਹਨਾਂ ਦੇ ਮਿੰਟੋ ਮਿੰਟ ਬਣਦੇ ਜਾਣੇ। ਬਣ ਗਿਆ ਮਟੀਰੀਅਲ। ਵਾਹ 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 ਜੀ, ਨਜ਼ਾਰਾ ਬਣਿਆ ਅੱਜ ਫੇਰ, ਹੈਂ। ਤੇ ਆ ਜਾਓ ਫੇਰ, ਖਾ ਲਓ ਸਾਰੇ ਜਣੇ। ਤੇ ਨਿਆਣੇ ਅੱਜ ਫੇਰ ਲੱਗੇ ਆ ਛੁੱਟੀ।
ਬਣਾਉਣ ਦਾ ਤੇ ਸਾਡਾ ਹੋਰ ਕੁਛ ਇਰਾਦਾ ਸੀ, ਪਰ ਫੇਰ ਅਸੀਂ ਪਕੌੜੇ ਬਣਾ ਲਏ।
ਪੀਜ਼ਾ ਬਣਾਉਣਾ।
ਆ ਸੌਸ ਅਸੀਂ ਘਰੇ ਆਹ ਸੌਸ ਘਰੇ ਬਣਾਈ।
ਪੀਜ਼ਾ ਕਿਸੇ ਦਿਨ ਬਣਾਵਾਂ ਕੰਵਲ, ਪੀਜ਼ਾ ਬਣਾਉਣਾ। ਆ ਵੀ ਘਰੇ। ਸੌਸਾਂ ਵੇਖੋ ਵੀ ਇਹ ਤੁਸੀਂ ਹਲਵਾਈਆਂ ਵਾਲੀ ਆ ਲੱਗ ਰਹੀ ਕਿ ਤੈਨੂੰ ਘਰੇ ਬਣਾਈਆਂ ਹੋਈਆਂ। ਵੇਖ ਲਓ ਦੋਵੇਂ ਸੌਸਾਂ ਹੁਣੇ ਹੀ ਹੋਮਮੇਡ।
ਆ ਵੀ ਨਾਲ।
ਤੇ ਆ ਵੀ ਮੂਲੀ ਨਾਲ, ਨਾਲ ਫਿਰ ਪਕੌੜੇ, ਨਾਲ ਮੂਲੀ ਉੱਤੇ ਜਿੱਦਾਂ ਲਾ ਕੇ ਭੁੱਕ ਕੇ ਥੋੜ੍ਹੀ ਥੋੜ੍ਹੀ।
ਮੈਂ ਪੀਜ਼ਾ ਵੀ ਬਣਾਇਓ।
ਲੱਗੂ।
ਪੀਜ਼ਾ।
ਪੀਜ਼ਾ ਕਿਸੇ ਦਿਨ ਬਣਾਉਂਦੇ ਆ, ਨਾਲ ਬਰਗਰ ਇੱਕ ਵਾਰੀ ਫੇਰ ਬਣਾਵਾਂਗੇ।
ਹਾਂਜੀ, ਬਰਗਰ।
ਹਾਂ, ਤੇ ਜੇ ਹੁਣ ਥੋੜ੍ਹਾ ਥੋੜ੍ਹਾ ਕਰੀ ਜਾ ਰਹੀ। ਚਲੋ ਠੀਕ ਹੈ।
ਲੈ ਮੈਂ ਬਣਾਉਂਦਾ।
ਸਿਆਲ ਆਉਣ ਵਾਲਾ ਵਾ। ਪਕੌੜੇ ਬਹੁਤ ਸਵਾਦ ਬਣੇ ਨੇ।
ਹੂੰ।
ਤੇ ਮੰਮਾ ਜੀ ਨੇ ਬਣਾਏ।
ਮੰਮਾ ਜੀ ਨੇ ਬਣਾਏ।
ਠੀਕ ਹੈ, ਤੇ ਠੀਕ ਹੈ, ਤੇ ਕਹਿ ਦੇ ਹੁਣ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰੋ ਤੇ ਲਾਈਕ ਕਰੋ ਤੇ ਕਮੈਂਟ ਕਰੋ।
ਲਾਈਕ ਕਰੇ। ਇਹ ਥਾਲ ਤਿਆਰ।
ਪੰਜਾਬੀ ਢਾਬਾ।
ਪਕੌੜੇ ਬੜੇ ਪੰਜਾਬੀ ਢਾਬਾ।
ਪੰਜਾਬੀ ਢਾਬਾ।
ਹਾਂ, ਕਿਆ ਐਦਾਂ ਚੀਜ਼ ਬਣਨੀ ਹੈ, ਵਧੀਆ ਨਜ਼ਾਰਾ ਲਓ, ਲੁੱਟੋ ਨਜ਼ਾਰੇ।
ਚਲੋ।
ਓਕੇ ਜੀ।
ਪਾਓ ਮਿਰਚ।